ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ: ਧੀ ਨਾਲ ਗਈ ਬਜ਼ੁਰਗ ਮਾਂ ਨੂੰ ਟੋਰੰਟੋ ਏਅਰਪੋਰਟ ਤੇ ਰੋਕਿਆ, ਲੰਬੀ ਪੁੱਛਗਿੱਛ ਮਗਰੋਂ ਵਾਪਿਸ ਮੋੜਿਆ। ਕਲਪਨਾ ਕਰੋ ਕਿ ਇੱਕ ਬਜ਼ੁਰਗ ਮਾਂ, ਜਿਸ ਨੇ ਆਪਣੀ ਸਾਰੀ ਉਮਰ ਪਿੰਡ ਦੀਆਂ ਕੱਚੀਆਂ ਕੰਧਾਂ ਅਤੇ ਖੇਤਾਂ ਦੀ ਮਿੱਟੀ ਵਿੱਚ ਗਾਲ ਦਿੱਤੀ ਹੋਵੇ, ਉਸ ਦੀਆਂ ਅੱਖਾਂ ਵਿੱਚ ਸਿਰਫ਼ ਇੱਕ ਹੀ ਸੁਪਨਾ ਸੀ ਕਿ ਉਹ ਆਪਣੀ ਉਸ ਧੀ ਨੂੰ ਮਿਲੇ ਜੋ ਸੱਤ ਸਮੁੰਦਰੋਂ ਪਾਰ ਕੈਨੇਡਾ ਦੀ ਧਰਤੀ ਤੇ ਜਾ ਕੇ ਵਸੀ ਹੈ। ਉਹ ਮਾਂ ਜਿਸ ਨੇ ਮਹੀਨਿਆਂ ਤੱਕ ਗੁਆਂਢੀਆਂ ਨੂੰ ਚਾਅ ਨਾਲ ਦੱਸਿਆ ਕਿ ਮੇਰੀ ਧੀ ਮੈਨੂੰ ਲੈਣ ਆ ਰਹੀ ਹੈ, ਉਸ ਨੇ ਸਾਰਾ ਸਾਮਾਨ ਬੰਨ੍ਹਿਆ, ਪਿੰਨੀਆਂ, ਸਾਗ ਅਤੇ ਮੱਕੀ ਦਾ ਆਟਾ ਬੜੇ ਪਿਆਰ ਨਾਲ ਪੈਕ ਕੀਤਾ ਤਾਂ ਜੋ ਆਪਣੀ ਧੀ ਨੂੰ ਦੇਸ਼ ਦਾ ਸਵਾਦ ਚਖਾ ਸਕੇ। ਪਰ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਟੋਰੰਟੋ ਦੇ ਪੀਅਰਸਨ ਏਅਰਪੋਰਟ ਦੀਆਂ ਚਮਕਦੀਆਂ ਲਾਈਟਾਂ ਹੇਠ ਉਸ ਮਾਂ ਦੇ ਸੁਪਨੇ ਇੰਨੀ ਬੁਰੀ ਤਰ੍ਹਾਂ ਟੁੱਟ ਜਾਣਗੇ। ਜਦੋਂ ਉਹ ਜਹਾਜ਼ ਤੋਂ ਉਤਰੀ ਤਾਂ ਉਸ ਦੇ ਚਿਹਰੇ ਤੇ ਖੁਸ਼ੀ ਸੀ, ਪਰ ਜਿਵੇਂ ਹੀ ਉਹ ਇਮੀਗ੍ਰੇਸ਼ਨ ਅਫ਼ਸਰ ਦੇ ਸਾਹਮਣੇ ਪਹੁੰਚੀ, ਉਸ ਦੀ ਦੁਨੀਆ ਹੀ ਬਦਲ ਗਈ। ਇੱਕ ਮਾਂ ਜੋ ਸਿਰਫ਼ ਆਪਣੀ ਧੀ ਦਾ ਹੱਥ ਫੜ ਕੇ ਉਸ ਦੇ ਘਰ ਜਾਣਾ ਚਾਹੁੰਦੀ ਸੀ, ਉਸ ਨੂੰ ਇੱਕ ਅਪਰਾਧੀ ਵਾਂਗ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕਰ ਦਿੱਤਾ ਗਿਆ। ਇਹ ਕਹਾਣੀ ਸਿਰਫ਼ ਇੱਕ ਏਅਰਪੋਰਟ ਦੀ ਘਟਨਾ ਨਹੀਂ ਹੈ, ਬਲਕਿ ਇਹ ਉਸ ਦਰਦ ਦੀ ਦਾਸਤਾਨ ਹੈ ਜੋ ਇੱਕ ਮਾਂ ਨੇ ਉਸ ਵੇਲੇ ਮਹਿਸੂਸ ਕੀਤਾ ਜਦੋਂ ਉਸ ਨੂੰ ਆਪਣੀ ਹੀ ਧੀ ਦੀਆਂ ਅੱਖਾਂ ਸਾਹਮਣੇ ਵਾਪਸ ਮੋੜ ਦਿੱਤਾ ਗਿਆ। ਇਹ ਵੀਡੀਓ ਤੁਹਾਡੀ ਰੂਹ ਨੂੰ ਕੰਬਾ ਦੇਵੇਗੀ, ਕਿਉਂਕਿ ਇਸ ਵਿੱਚ ਇੱਕ ਮਾਂ ਦੀ ਮਮਤਾ ਅਤੇ ਕਾਨੂੰਨ ਦੀਆਂ ਪੇਚੀਦਗੀਆਂ ਦਾ ਉਹ ਟਕਰਾਅ ਹੈ ਜੋ ਅੱਜਕੱਲ੍ਹ ਬਹੁਤ ਸਾਰੇ ਪੰਜਾਬੀਆਂ ਨਾਲ ਵਿਦੇਸ਼ਾਂ ਵਿੱਚ ਵਾਪਰ ਰਿਹਾ ਹੈ। ਇਸ ਘਟਨਾ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਬਜ਼ੁਰਗ ਮਾਤਾ ਜੀ ਆਪਣੀ ਧੀ ਨਾਲ ਬਹੁਤ ਹੀ ਖੁਸ਼ੀ-ਖੁਸ਼ੀ ਅੰਮ੍ਰਿਤਸਰ ਏਅਰਪੋਰਟ ਤੋਂ ਰਵਾਨਾ ਹੋਏ ਸਨ। ਧੀ ਨੇ ਆਪਣੀ ਮਾਂ ਨੂੰ ਵਿਜ਼ਿਟਰ ਵੀਜ਼ੇ ਤੇ ਬੁਲਾਇਆ ਸੀ ਤਾਂ ਜੋ ਉਹ ਕੁਝ ਮਹੀਨੇ ਇਕੱਠੇ ਬਿਤਾ ਸਕਣ ਅਤੇ ਆਪਣੀ ਮਾਂ ਨੂੰ ਕੈਨੇਡਾ ਦੀ ਸੁੰਦਰਤਾ ਦਿਖਾ ਸਕੇ। ਸਫ਼ਰ ਦੌਰਾਨ ਮਾਂ ਬਹੁਤ ਉਤਸ਼ਾਹਿਤ ਸੀ। ਉਹ ਵਾਰ-ਵਾਰ ਪੁੱਛ ਰਹੀ ਸੀ ਕਿ ਹੁਣ ਕਿੰਨਾ ਸਮਾਂ ਰਹਿ ਗਿਆ ਹੈ ਅਤੇ ਉਹ ਕਦੋਂ ਆਪਣੀ ਧੀ ਦੇ ਘਰ ਪਹੁੰਚੇਗੀ। ਪਰ ਜਿਵੇਂ ਹੀ ਜਹਾਜ਼ ਟੋਰੰਟੋ ਪਹੁੰਚਿਆ ਅਤੇ ਉਹ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੇ, ਉੱਥੇ ਮੌਜੂਦ ਅਫ਼ਸਰ ਨੂੰ ਕੁਝ ਸ਼ੱਕ ਹੋਇਆ। ਅਫ਼ਸਰ ਨੇ ਮਾਂ ਕੋਲੋਂ ਸਵਾਲ ਪੁੱਛਣੇ ਸ਼ੁਰੂ ਕੀਤੇ, ਪਰ ਮਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ ਅਤੇ ਧੀ ਨੂੰ ਪਾਸੇ ਹਟਣ ਲਈ ਕਹਿ ਦਿੱਤਾ ਗਿਆ। ਬਜ਼ੁਰਗ ਮਾਂ ਘਬਰਾ ਗਈ। ਉਸ ਦਾ ਸਾਹ ਫੁੱਲਣ ਲੱਗਾ, ਕਿਉਂਕਿ ਉਸ ਨੇ ਕਦੇ ਵੀ ਅਜਿਹਾ ਮਾਹੌਲ ਨਹੀਂ ਦੇਖਿਆ ਸੀ। ਅਫ਼ਸਰ ਨੇ ਸਵਾਲ ਪੁੱਛਿਆ ਕਿ ਤੁਸੀਂ ਇੱਥੇ ਕਿੰਨਾ ਸਮਾਂ ਰੁਕਣਾ ਹੈ ਅਤੇ ਤੁਹਾਡਾ ਮਕਸਦ ਕੀ ਹੈ? ਮਾਂ ਨੇ ਭੋਲੇਪਨ ਵਿੱਚ ਕੁਝ ਅਜਿਹਾ ਕਹਿ ਦਿੱਤਾ ਜਿਸ ਨਾਲ ਅਫ਼ਸਰ ਨੂੰ ਲੱਗਾ ਕਿ ਇਹ ਸ਼ਾਇਦ ਵਾਪਸ ਨਹੀਂ ਜਾਣਗੇ। ਲੰਬੀ ਪੁੱਛਗਿੱਛ ਦੌਰਾਨ ਮਾਂ ਨੂੰ ਇੱਕ ਵੱਖਰੇ ਕਮਰੇ ਵਿੱਚ ਬਿਠਾ ਦਿੱਤਾ ਗਿਆ, ਜਿੱਥੇ ਨਾ ਕੋਈ ਪਾਣੀ ਪੁੱਛਣ ਵਾਲਾ ਸੀ ਅਤੇ ਨਾ ਹੀ ਕੋਈ ਦਿਲਾਸਾ ਦੇਣ ਵਾਲਾ। ਧੀ ਬਾਹਰ ਖੜ੍ਹੀ ਰੋ ਰਹੀ ਸੀ ਅਤੇ ਅਫ਼ਸਰਾਂ ਨੂੰ ਮਿੰਨਤਾਂ ਕਰ ਰਹੀ ਸੀ ਕਿ ਮੇਰੀ ਮਾਂ ਬਿਮਾਰ ਹੈ, ਉਸ ਨੂੰ ਦਵਾਈ ਦੀ ਲੋੜ ਹੈ, ਪਰ ਕਾਨੂੰਨ ਦੇ ਰਖਵਾਲਿਆਂ ਨੇ ਇੱਕ ਨਾ ਸੁਣੀ।
ਜਦੋਂ ਮਾਂ ਨੂੰ ਪਤਾ ਲੱਗਾ ਕਿ ਉਸ ਨੂੰ ਕੈਨੇਡਾ ਦੀ ਧਰਤੀ ਤੇ ਪੈਰ ਪਾਉਣ ਤੋਂ ਪਹਿਲਾਂ ਹੀ ਵਾਪਸ ਮੋੜਿਆ ਜਾ ਰਿਹਾ ਹੈ, ਤਾਂ ਉਸ ਦੇ ਦਿਲ ਤੇ ਕੀ ਬੀਤੀ ਹੋਵੇਗੀ, ਇਹ ਕੋਈ ਸੰਵੇਦਨਸ਼ੀਲ ਇਨਸਾਨ ਹੀ ਸਮਝ ਸਕਦਾ ਹੈ। ਉਸ ਨੇ ਆਪਣੇ ਹੱਥਾਂ ਨਾਲ ਬਣਾਇਆ ਸਾਮਾਨ, ਆਪਣੀਆਂ ਯਾਦਾਂ ਅਤੇ ਆਪਣੀ ਧੀ ਲਈ ਲਿਆਂਦਾ ਪਿਆਰ ਸਭ ਕੁਝ ਉਸੇ ਏਅਰਪੋਰਟ ਦੇ ਫਰਸ਼ ਤੇ ਰਹਿ ਗਿਆ। ਇਮੀਗ੍ਰੇਸ਼ਨ ਅਫਸਰਾਂ ਨੇ ਤਰਕ ਦਿੱਤਾ ਕਿ ਉਹਨਾਂ ਨੂੰ ਮਾਂ ਦੇ ਇਰਾਦਿਆਂ ਤੇ ਸ਼ੱਕ ਹੈ ਕਿ ਉਹ ਵਾਪਸ ਮੁੜੇਗੀ ਜਾਂ ਨਹੀਂ। ਮਾਂ ਦੇ ਉਸ ਇੱਕ ਵਾਕ ਨੇ ਸਾਰੀ ਖੇਡ ਵਿਗਾੜ ਦਿੱਤੀ। ਧੀ ਨੇ ਆਪਣੀ ਪੂਰੀ ਵਾਹ ਲਾਈ, ਵਕੀਲਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਵਕਤ ਤੱਕ ਬਹੁਤ ਦੇਰ ਹੋ ਚੁੱਕੀ ਸੀ। ਮਾਂ ਨੂੰ ਉਸੇ ਜਹਾਜ਼ ਵਿੱਚ ਵਾਪਸ ਬਿਠਾ ਦਿੱਤਾ ਗਿਆ, ਜਿਸ ਵਿੱਚ ਉਹ ਸੈਂਕੜੇ ਸੁਪਨੇ ਲੈ ਕੇ ਆਈ ਸੀ। ਜਹਾਜ਼ ਦੀ ਖਿੜਕੀ ਵਿੱਚੋਂ ਧੀ ਦਾ ਧੁੰਦਲਾ ਹੁੰਦਾ ਚਿਹਰਾ ਦੇਖ ਕੇ ਮਾਂ ਦੇ ਹੰਝੂ ਕੇਰਨੇ ਸ਼ੁਰੂ ਹੋ ਗਏ। ਇਹ ਸਿਰਫ ਇੱਕ ਦੇਸ਼ ਤੋਂ ਦੂਜੇ ਦੇਸ਼ ਦਾ ਸਫ਼ਰ ਨਹੀਂ ਸੀ, ਬਲਕਿ ਇਹ ਉਮੀਦਾਂ ਦਾ ਕਤਲ ਸੀ, ਜੋ ਏਅਰਪੋਰਟ ਦੀਆਂ ਕੰਧਾਂ ਦੇ ਅੰਦਰ ਚੁੱਪਚਾਪ ਹੋ ਗਿਆ। ਇਹ ਦੁਖਦਾਈ ਕਹਾਣੀ ਸਾਨੂੰ ਇਹ ਸੋਚਣ ਤੇ ਮਜਬੂਰ ਕਰਦੀ ਹੈ ਕਿ ਕੀ ਕਾਨੂੰਨ ਮਨੁੱਖੀ ਰਿਸ਼ਤਿਆਂ ਤੋਂ ਉੱਪਰ ਹੈ? ਜਦੋਂ ਇੱਕ ਬਜ਼ੁਰਗ ਮਾਂ ਕਈ ਘੰਟਿਆਂ ਦੀ ਉਡਾਨ ਤੋਂ ਬਾਅਦ ਥੱਕੀ-ਹਾਰੀ ਪਹੁੰਚਦੀ ਹੈ, ਤਾਂ ਉਸ ਨਾਲ ਅਪਰਾਧੀਆਂ ਵਾਲਾ ਸਲੂਕ ਕਰਨਾ ਕਿੱਥੋਂ ਦਾ ਇਨਸਾਫ਼ ਹੈ? ਟੋਰੰਟੋ ਏਅਰਪੋਰਟ ਤੇ ਅਕਸਰ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ, ਜਿੱਥੇ ਭਾਸ਼ਾ ਦੀ ਸਮੱਸਿਆ ਕਾਰਨ ਸਾਡੇ ਬਜ਼ੁਰਗ ਮੁਸ਼ਕਿਲ ਵਿੱਚ ਫਸ ਜਾਂਦੇ ਹਨ। ਮਾਂ ਨੇ ਆਪਣੇ ਪਿੰਡ ਦੇ ਲੋਕਾਂ ਨੂੰ ਕੀ ਜਵਾਬ ਦੇਣਾ ਸੀ, ਉਹ ਇਹ ਸੋਚ-ਸੋਚ ਕੇ ਅੰਦਰੋਂ ਹੀ ਅੰਦਰੋਂ ਟੁੱਟ ਰਹੀ ਸੀ। ਉਸ ਨੇ ਆਪਣੀਆਂ ਸਹੇਲੀਆਂ ਨੂੰ ਕਿਹਾ ਸੀ ਕਿ ਮੈਂ ਕੈਨੇਡਾ ਦੀਆਂ ਫੋਟੋਆਂ ਭੇਜਾਂਗੀ, ਪਰ ਹੁਣ ਉਸ ਕੋਲ ਸਿਰਫ ਆਪਣੀਆਂ ਗਿੱਲੀਆਂ ਅੱਖਾਂ ਅਤੇ ਖਾਲੀ ਹੱਥ ਸਨ। ਧੀ ਨੇ ਜਦੋਂ ਮਾਂ ਨੂੰ ਵਾਪਸ ਜਹਾਜ਼ ਵੱਲ ਜਾਂਦੇ ਦੇਖਿਆ, ਤਾਂ ਉਸ ਦਾ ਦਰਦ ਅਸਹਿ ਸੀ। ਉਹ ਮਾਂ ਜੋ ਉਸ ਨੂੰ ਸਾਰੀ ਉਮਰ ਪਾਲ ਕੇ ਇਸ ਕਾਬਿਲ ਬਣਾਇਆ ਕਿ ਉਹ ਵਿਦੇਸ਼ ਜਾ ਸਕੇ, ਅੱਜ ਉਹੀ ਧੀ ਉਸ ਨੂੰ ਇੱਕ ਰਾਤ ਲਈ ਆਪਣੇ ਘਰ ਦੀ ਛੱਤ ਹੇਠ ਨਹੀਂ ਰੱਖ ਸਕੀ। ਇਹ ਅਹਿਸਾਸ ਕਿਸੇ ਵੀ ਧੀ ਲਈ ਨਰਕ ਤੋਂ ਘੱਟ ਨਹੀਂ ਹੁੰਦਾ। ਕਾਨੂੰਨ ਦੀਆਂ ਪਾਰਦਰਸ਼ੀ ਕੰਧਾਂ ਨੇ ਦੋ ਦਿਲਾਂ ਨੂੰ ਇੰਨੀ ਬੁਰੀ ਤਰ੍ਹਾਂ ਅਲੱਗ ਕਰ ਦਿੱਤਾ ਕਿ ਰੂਹ ਵੀ ਕੰਬ ਉੱਠੀ। ਇਸ ਵੀਡੀਓ ਦਾ ਮੁੱਖ ਮਕਸਦ ਸਿਰਫ ਇੱਕ ਘਟਨਾ ਸੁਣਾਉਣਾ ਨਹੀਂ ਹੈ, ਬਲਕਿ ਸਾਡੇ ਪੰਜਾਬੀ ਭੈਣਾਂ ਭਰਾਵਾਂ ਨੂੰ ਜਾਗਰੂਕ ਕਰਨਾ ਹੈ। ਜਦੋਂ ਵੀ ਤੁਸੀਂ ਆਪਣੇ ਮਾਪਿਆਂ ਨੂੰ ਵਿਦੇਸ਼ ਬੁਲਾਉਂਦੇ ਹੋ, ਤਾਂ ਕੁਝ ਗੱਲਾਂ ਦਾ ਖਾਸ ਖਿਆਲ ਰੱਖੋ। ਪਹਿਲੀ ਗੱਲ, ਉਹਨਾਂ ਨੂੰ ਇਮੀਗ੍ਰੇਸ਼ਨ ਪ੍ਰਕਿਰਿਆ ਬਾਰੇ ਚੰਗੀ ਤਰ੍ਹਾਂ ਸਿੱਖਿਅਤ ਕਰੋ। ਉਹਨਾਂ ਨੂੰ ਦੱਸੋ ਕਿ ਜੇਕਰ ਉਹ ਅੰਗਰੇਜ਼ੀ ਨਹੀਂ ਸਮਝਦੇ, ਤਾਂ ਉਹ ਤੁਰੰਤ ਦੁਭਾਸ਼ੀਏ, ਟਰਾਂਸਲੇਟਰ ਦੀ ਮੰਗ ਕਰਨ। ਬਿਨਾਂ ਸਮਝੇ ਕਿਸੇ ਵੀ ਕਾਗਜ਼ ਤੇ ਦਸਤਖਤ ਨਾ ਕਰਨ ਅਤੇ ਨਾ ਹੀ ਕਿਸੇ ਸਵਾਲ ਦਾ ਜਵਾਬ ਹਾਂ ਜਾਂ ਨਾ ਵਿੱਚ ਦੇਣ।
ਅਕਸਰ ਸਾਡੇ ਬਜ਼ੁਰਗ ਕਹਿੰਦੇ ਹਨ ਕਿ ਅਸੀਂ ਬੱਚਿਆਂ ਨੂੰ ਸੰਭਾਲਾਂਗੇ, ਪਰ ਤੁਹਾਨੂੰ ਉਹਨਾਂ ਨੂੰ ਇਹ ਸਮਝਾਉਣਾ ਚਾਹੀਦਾ ਹੈ ਕਿ ਉਹ ਉੱਥੇ ਸਿਰਫ਼ ਘੁੰਮਣ ਫਿਰਨ ਅਤੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣ ਆ ਰਹੇ ਹਨ। ਦੂਜੀ ਗੱਲ, ਸਾਰੇ ਦਸਤਾਵੇਜ਼ ਜਿਵੇਂ ਕਿ ਵਾਪਸੀ ਦੀ ਟਿਕਟ, ਮੈਡੀਕਲ ਬੀਮਾ ਅਤੇ ਰਹਿਣ ਦਾ ਪਤਾ ਉਹਨਾਂ ਦੇ ਕੋਲ ਪੰਜਾਬੀ ਵਿੱਚ ਵੀ ਲਿਖ ਕੇ ਰੱਖੋ, ਤਾਂ ਜੋ ਉਹ ਲੋੜ ਪੈਣ ਤੇ ਦਿਖਾ ਸਕਣ। ਤੁਹਾਡੀ ਇੱਕ ਛੋਟੀ ਜਿਹੀ ਲਾਪਰਵਾਹੀ ਤੁਹਾਡੇ ਮਾਪਿਆਂ ਲਈ ਬਹੁਤ ਵੱਡੀ ਮਾਨਸਿਕ ਪੀੜ ਬਣ ਸਕਦੀ ਹੈ। ਇਹ ਬਜ਼ੁਰਗ ਸਾਡਾ ਮਾਣ ਹਨ ਅਤੇ ਉਹਨਾਂ ਨੂੰ ਵਿਦੇਸ਼ਾਂ ਵਿੱਚ ਅਜਿਹੀ ਜ਼ਿੱਲਤ ਦਾ ਸਾਹਮਣਾ ਨਾ ਕਰਨਾ ਪਵੇ, ਇਹ ਯਕੀਨੀ ਬਣਾਉਣਾ ਸਾਡਾ ਫਰਜ਼ ਹੈ। ਇਸ ਸਾਰੀ ਘਟਨਾ ਦਾ ਨੈਤਿਕ ਸਬਕ ਇਹ ਹੈ ਕਿ ਤਿਆਰੀ ਹਮੇਸ਼ਾ ਭਾਵਨਾਵਾਂ ਤੋਂ ਮਜ਼ਬੂਤ ਹੋਣੀ ਚਾਹੀਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਕੁਝ ਨਹੀਂ ਹੁੰਦਾ, ਪਰ ਵਿਦੇਸ਼ੀ ਕਾਨੂੰਨ ਬਹੁਤ ਸਖ਼ਤ ਹੁੰਦੇ ਹਨ। ਮਾਂ ਦੀ ਮਮਤਾ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ, ਪਰ ਇੱਕ ਗਲਤ ਜਵਾਬ ਤੁਹਾਡੇ ਰਿਸ਼ਤੇ ਦੇ ਵਿਚਕਾਰ ਕਾਨੂੰਨ ਦੀ ਕੰਧ ਖੜ੍ਹੀ ਕਰ ਸਕਦਾ ਹੈ। ਆਪਣੇ ਮਾਪਿਆਂ ਨੂੰ ਮਾਨਸਿਕ ਤੌਰ ਤੇ ਤਿਆਰ ਕਰੋ ਕਿ ਏਅਰਪੋਰਟ ਤੇ ਕੀ ਕੁਝ ਹੋ ਸਕਦਾ ਹੈ। ਉਹਨਾਂ ਨੂੰ ਇਕੱਲੇ ਛੱਡਣ ਦੀ ਬਜਾਏ ਜਿੰਨਾ ਸੰਭਵ ਹੋ ਸਕੇ ਉਹਨਾਂ ਦੀ ਮਦਦ ਲਈ ਪਹਿਲਾਂ ਹੀ ਪ੍ਰਬੰਧ ਕਰੋ। ਇਸ ਵੀਡੀਓ ਰਾਹੀਂ ਅਸੀਂ ਸਾਰੇ ਸੁਣਨ ਵਾਲਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ ਅਤੇ ਉਹਨਾਂ ਦੇ ਸਫ਼ਰ ਨੂੰ ਸੁਖਾਲਾ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰੋ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਕਾਨੂੰਨੀ ਬਾਰੀਕੀਆਂ ਨੂੰ ਸਮਝਣਾ ਚਾਹੀਦਾ ਹੈ, ਤਾਂ ਜੋ ਕਿਸੇ ਹੋਰ ਮਾਂ ਨੂੰ ਆਪਣੀ ਧੀ ਦੀਆਂ ਅੱਖਾਂ ਦੇ ਸਾਹਮਣੇ ਵਾਪਸ ਨਾ ਮੁੜਨਾ ਪਵੇ। ਆਪਣੀ ਮਾਂ ਦੇ ਸੁਪਨਿਆਂ ਦੀ ਰਾਖੀ ਕਰਨਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਰਹੀ ਹੋਵੇਗੀ ਅਤੇ ਤੁਸੀਂ ਇਸ ਤੋਂ ਸਿੱਖ ਕੇ ਆਪਣੇ ਪਰਿਵਾਰ ਨੂੰ ਅਜਿਹੀਆਂ ਮੁਸ਼ਕਿਲਾਂ ਤੋਂ ਬਚਾ ਸਕੋਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।